ਸਤਿ ਸ੍ਰੀ ਅਕਾਲ ਜੀ, ਹਾਰਦਿਕ ਸਵਾਗਤ ਤੁਹਾਡਾ ਸਾਡੇ YouTube channel ਤੇ। ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਜਿਹੜਾ ਆਪਾਂ ਆਪਣਾ ਟਰਾਲਾ ਲਿਆ ਆ TVS ਵਾਲਾ, TSB ਵਾਲਿਆਂ ਦਾ। ਇਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਕਰਾਂਗੇ ਪੂਰੀ ਵੀ ਕਿੰਨੇ ਦਾ ਆਪਾਂ ਨੂੰ ਪਿਆ ਇਹ, ਕਿੰਨੇ ਟਾਈਮ 'ਚ ਆਪਾਂ ਨੂੰ ਮਿਲ ਗਿਆ, ਕਿੰਨਾ ਟੋਟਲੀ ਦਾ ਪ੍ਰੋਸੀਜਰ ਆ, ਸਾਰਾ ਕੁਝ ਉਹਦੇ ਬਾਰੇ ਤੁਹਾਡੇ ਨਾਲ ਅੱਜ ਗੱਲਬਾਤ ਕਰਾਂਗੇ। ਜੇ ਟਰਾਲੇ ਦੀ ਗੱਲ ਕਰੀ ਜਾਵੇ ਸਾਈਜ਼ ਦੀ, ਸਭ ਤੋਂ ਪਹਿਲਾਂ ਜਿਹੜਾ ਇਹ ਟਰਾਲਾ ਇਹ ਆਪਣਾ ਹੈਗਾ ਏ 18.5 ਬਾਈ 7.25 ਦਾ। ਇਹਦੀ ਲੰਬਾਈ ਅਤੇ ਚੌੜਾਈ ਆ 18.5 ਲੰਬਾਈ, 7.25 ਚੌੜਾਈ। ਉਸ ਤੋਂ ਬਾਅਦ ਇਹਦੇ ਬੈੱਡ ਦੀ ਗੱਲ ਕਰੀਏ, ਜਿਹੜਾ ਬੈੱਡ ਆ ਜਿਹੜਾ 3 ਫੁੱਟ 'ਚ ਹੋ ਗਿਆ। ਗੈਲ ਇਹਦੇ ਆਪਣੀ ਜਿਹੜੀ ਜਾਲੀ ਆ, ਇੱਕ ਤਾਂ ਫਿਕਸ ਵਿੱਚ ਆਉਂਦੀ ਆ, ਇਹ ਜਿਹੜੀ ਆਪਣੀ ਜਾਲੀ ਆ ਖੁੱਲ੍ਹਵੀਂ ਆ। ਇਹ ਜਾਲੀ ਦਾ ਜਿਹੜਾ ਪਾਰਟ ਆ ਉਹ ਅਲੱਗ ਹੋਊਗਾ, ਬੈੱਡ ਆਪਣਾ ਅਲੱਗ ਖੁੱਲੂਗਾ, ਜਿਹੜਾ ਇਹਦਾ ਸਿਸਟਮ ਆ। ਉਸ ਤੋਂ ਬਾਅਦ ਜੇ ਹੱਬ ਦੀ ਗੱਲ ਕੀਤੀ ਜਾਵੇ, ਜਿਹੜਾ ਆਪਣਾ ਹਿੱਸਾ ਉਹ ਰੇਲ ਦਾ ਏ ਅਤੇ 22 24 ਦੇ ਇਹਦੇ ਚ ਬੈਰਿੰਗ ਆ ਅਤੇ MRF ਦੇ ਆਪਣੇ ਟਾਇਰ ਆ ਇਹਦੇ ਗੈਲ, ਜਿਹੜੇ ਆਪਾਂ ਨੂੰ ਮਿਲੇ ਆ ਗੈਲ MRF super ਲੱਗ 001। ਮਿੰਜੀ ਹੋ ਗਈ ਗੈਲ, ਵੱਡਾ ਟੂਲ ਹੋ ਗਿਆ, ਸਾਰਾ ਕੁਝ ਆ, ਅਸੈਸਰੀ ਜਿੰਨੀ ਹੈਗੀ ਆ, ਲਾਈਟਾਂ ਲੂਟਾਂ ਸਭ, ਬੈੱਡ ਪਰ ਲਾਈਟਾਂ, ਸਾਰੇ ਪਾਸੇ ਲਾਈਟਾਂ A to Z ਜਿੰਨੀਆਂ ਹੈਗੀਆਂ ਲੱਗੀਆਂ ਵੀ ਆਪਣੀਆਂ, ਇਹ ਸਭ ਵਿੱਚ ਆ। ਜਿਹੜੀ ਆਪਣੀ ਚਾਸੀ ਆ ਉਹ ਸੇਲ ਦੇ ਲੋਹੇ ਦੀ ਆ। ਜਿੰਨੀਆਂ ਗਾਡਰੀਆਂ ਹੋ ਗਈਆਂ ਸਭ ਸੇਲ ਦੀਆਂ, ਐਂਗਲ ਸਾਰਾ ਮਾਲ ਸੇਲ ਦਾ A to Z। ਜਿਹੜੇ ਪੈਪ ਆ ਉਹ ਰਵਿੰਦਰਾ ਦੇ ਆ। ਬਾਕੀ ਸਾਰਾ ਹੇਠਲਾ ਜਿੰਨਾ ਮਾਲ ਆਪਣਾ ਸਾਰਾ A to Z sale ਦਾ ਏ। ਹੁਣ ਇਹਦੀ ਆਪਾਂ ਗੱਲ ਕਰੀਏ ਵੀ ਆਪਾਂ ਨੂੰ ਮਿਲ ਕਿੰਨੇ ਟਾਈਮ ਚ ਗਿਆ, ਕਿੰਨੇ ਆਪਾਂ ਉਹ, ਇਹ ਆਪਾਂ ਆਪਣੀ ਸਾਈ ਦੇ ਕੇ ਆਏ ਸੀਗੇ 25 ਫਰਵਰੀ ਨੂੰ। ਅਸੀਂ 25 ਫਰਵਰੀ ਨੂੰ ਸਾਈ ਦੇ ਕੇ ਆਏ ਸੀਗੇ। 6 ਲੱਖ ਵਿੱਚ ਆਪਣੀ ਗੱਲ ਹੋਈ ਸੀਗੀ ਟੋਟਲੀ ਵੀ 6 ਲੱਖ ਵਿੱਚ ਆਪਾਂ ਨੂੰ ਸਾਰਾ ਪ੍ਰੋਸੈਸ ਆ 18.5 ਬਾਈ 7 ਦਾ। ਹੁਣ ਦੇਖ ਲਓ ਵੀ 25 ਫਰਵਰੀ ਦੀ ਸਾਈ ਦੇ ਕੇ ਆਏ ਵੀ ਆਪਾਂ, ਇਹ ਆਪਣਾ ਹੋ ਗਿਆ, ਉਹਨਾਂ ਨੇ ਸਾਨੂੰ ਡੇਟ ਦਿੱਤੀ ਸੀ 1 ਜੂਨ ਦੀ। ਚਲੋ ਸਾਤੇ ਵੀ ਕੁਝ ਜਾ ਨਹੀਂ ਹੋਇਆ, ਉਹ ਸਾਤੇ ਫੋਨ ਵੀ ਨਹੀਂ ਕਰ ਹੋਇਆ ਉਹਨਾਂ ਨੂੰ ਵੀ ਸਾਡਾ ਟਰਾਲਾ ਬਣ ਗਿਆ ਕਿ ਨਹੀਂ ਬਣ ਗਿਆ। ਫਿਰ ਇਹ ਸਾਨੂੰ ਸਮਝ ਲਓ ਵੀ 8 ਅਗਸਤ ਤੱਕ ਇਹ ਮਿਲ ਗਿਆ। ਉਸ ਤੋਂ ਬਾਅਦ ਅਸੀਂ 10 ਜੂਨ ਨੂੰ ਗਏ ਸੀ, 10 ਜੂਨ ਨੂੰ ਉਹਨਾਂ ਨੇ ਟਰਾਲਾ ਧਰਤਾ, ਨਾ ਸੌਰੀ ਜੁਲਾਈ ਨੂੰ। 10 ਜੁਲਾਈ ਤੋਂ ਬਾਅਦ ਸਾਨੂੰ ਇਹ ਮੰਨ ਲਓ ਵੀ ਇੱਕ ਮਹੀਨੇ ਦੇ ਵਿੱਚ ਵਿੱਚ ਟਰਾਲਾ ਮਿਲ ਗਿਆ ਐਨ ਪ੍ਰੋਪਰ। ਪੂਰਾ ਇੱਕ ਮਹੀਨੇ ਦਾ ਟਾਈਮ ਲੱਗਿਆ, ਜਿਹਦੇ ਵਿੱਚ ਬਣ ਕੇ ਟਰਾਲਾ ਸਾਡਾ ਐਨ ਤਿਆਰ ਹੋ ਗਿਆ। ਉਸ ਤੋਂ ਬਾਅਦ ਇਹਦੇ weight ਦੀ ਗੱਲ ਕਰੀਏ, ਜਦ ਅਸੀਂ ਇਹ ਟਰਾਲਾ ਹੁਣ ਆਪਣਾ weight ਕਰਾਇਆ ਇਹਦਾ, ਇਹਦਾ weight ਹੋਇਆ 43 ਕੁਇੰਟਲ ਵਿਦ ਟਾਇਰ।
ਜਿਹਦੇ ਵਿੱਚ ਕਿ ਟਾਇਰ ਵੀ ਵਿਦ ਗੈਲ ਆ। ਮੰਨ ਲਓ ਵੀ ਹੁਣ ਜੇ 2.5-3 ਕੁਇੰਟਲ ਦੇ ਟਾਇਰ ਹੋਏ ਤਾਂ 40 ਕੁਇੰਟਲ ਦਾ ਟਰਾਲਾ ਰਹਿ ਗਿਆ ਆਪਣਾ। ਇਹ ਆਪਣਾ 40 ਕੁਇੰਟਲ ਦਾ ਟਰਾਲਾ ਹੋਇਆ, ਜਿਹਦੇ ਵਿੱਚ ਆਪਾਂ ਨੂੰ ਪੂਰੀ ਅਸੈਸਰੀ ਹੈ ਗੈਲ। ਉੱਪਰ ਤਰਪਾਲ ਵਾਲੇ ਬੱਤੇ ਵੀ ਆ ਨਾਲ, ਜਿਹੜੇ ਉੱਪਰ ਹੁੰਦੇ ਆ ਲੱਗੇ ਵੀ ਆਪਣੇ, ਕੈਨਾਂ ਕੂਨਾਂ ਸਾਰਾ ਕੁਝ, ਬੈਕ ਸਾਈਡ ਸਟੈਂਡ, ਇੱਧਰ ਤਿੰਨ ਟੋਚਨਾਂ ਵਾਲੇ। ਉਸ ਤੋਂ ਬਾਅਦ ਟਰਾਲੇ ਦੇ ਆਲੇ ਦੁਆਲੇ ਵੀ ਜਿੰਨੀ ਵੀ ਅਸੈਸਰੀ ਹੈ ਜਿੱਕਣਾ, ਇਹ ਪਿੱਛੇ ਟੋਚਨ ਵਾਲਾ ਹੋ ਗਿਆ ਇੱਕ, ਇੱਕ ਆਪਾਂ ਨੂੰ ਉਰੇ ਵੀ ਟੋਚਨ ਵਾਲਾ ਲੱਗਿਆ ਵਾ ਇਹ ਗੱਭੇ, ਜਿਹੜਾ ਉਹ ਕਿ ਕਿਸੇ ਨੂੰ ਨਹੀਂ ਲਾਉਂਦੇ, ਕਿਸੇ ਕਿਸੇ ਨੂੰ ਲੱਗਦਾ। ਇਹ ਸਾਰੀ ਅਸੈਸਰੀ ਸਾਨੂੰ ਆਪਾਂ ਨੂੰ ਨਾਲ ਆ। ਜਿਹੜੀ ਇਹਦੇ ਥੱਲੇ ਆਪਣੀ ਸਪੋਰਟਾਂ ਨੂੰ ਉਹ ਚੈਨਰ ਦੀਆਂ ਲਵਾਈਆਂ ਆਪਾਂ ਨੇ, ਕਈ ਫਿਕਸ ਵੀ ਲਾਉਂਦੇ ਆ, ਪਰ ਆਪਾਂ ਚੈਨਰ ਦੀਆਂ ਲਵਾਈਆਂ। ਪੂਰਾ 6 ਲੱਖ ਚ ਪਿਆ ਆਪਾਂ ਨੂੰ। ਹੁਣ ਕਈ ਵੀਰ ਕਹਿੰਦੇ ਵੀ ਉੱਥੇ ਛੇਤੀ ਨਹੀਂ ਮਿਲਦਾ, ਪਰ ਹੁਣ ਦੇਖੋ ਜੀ, ਸਾਨੂੰ ਤਾਂ ਟਾਈਮ ਸਿਰ ਮਿਲ ਗਿਆ। ਜਿੱਕਣਾ ਤੁਹਾਨੂੰ ਪ੍ਰੋਸੈਸ ਦੱਸਿਆ ਵੀ ਸਾਨੂੰ ਇਹ 4-5 ਮਹੀਨੇ ਵਿੱਚ ਮਿਲ ਗਿਆ। ਕਈਆਂ ਨੂੰ ਜ਼ਿਆਦਾ ਟਾਈਮ ਲੱਗਦਾ ਹੋ ਸਕਦਾ, ਪਰ ਸਾਨੂੰ ਇਹ ਦੇ ਲਓ ਵੀ 25 ਫਰਵਰੀ ਨੂੰ ਅਸੀਂ ਸਾਈ ਦੇ ਕੇ ਆਏ ਸੀਗੇ ਅਤੇ ਸਾਨੂੰ 8 ਅਗਸਤ ਨੂੰ ਮਿਲ ਗਿਆ। ਇੰਨੇ ਕੁ ਟਾਈਮ ਵਿੱਚ ਇਹ ਐਨ ਪ੍ਰੋਪਰ। ਰੰਗ ਇਹਨੂੰ ਆਪਾਂ ਬਲੂ ਕਰਾਇਆ, ਉਹ ਆਪਣੀ ਚੁਆਇਸ, ਆਪਾਂ ਕੋਈ ਵੀ ਕਲਰ ਕਰਾ ਸਕਦੇ। ਜਿਹੜਾ ਇਹਦਾ ਮਤਲਬ ਆਪਣੀ ਸਾਈਡ ਆ, ਜਿਸ ਤਰ੍ਹਾਂ ਇਹ ਵਾਲੀ ਸਾਈਡ ਆ, ਇਹ ਆਪਣੀ 4 mm ਦੀ ਆ। ਜਿਹੜਾ ਆਪਣਾ ਫਰਸ਼ ਆ ਅਤੇ ਡਾਲਾ ਏ, ਉਹ ਆਪਣਾ ਇਹਦਾ 6 mm ਦਾ ਹੈ। ਜਿਹੜੀ ਹੁੱਕ ਆ, ਉਹ 4 ਇੰਚੀ ਮੋਟੀ ਆ, ਐਨ ਪ੍ਰੋਪਰ। ਸਟੈਂਡ ਵੀ ਆਪਣਾ 4 ਇੰਚੀ ਆ ਇਹਦਾ, ਜਿਹੜਾ ਹੁਣ ਅੱਜ ਕੱਲ੍ਹ ਲੱਗਦੇ ਆ ਐਨ। ਹੁੱਕ ਵੀ ਅੱਜ ਕੱਲ੍ਹ ਨਵੇਂ ਮਾਡਲ ਦੀ ਆਉਂਦੀਆਂ, ਸਾਰਾ ਕੁਝ ਪੌੜੀ ਪੂੜੀ ਲਾ ਕੇ ਸਾਰਾ ਕੁਝ ਅਸੈਸਰੀ ਗੈਲ ਆ, A to Z। ਐਦਾਂ ਦੀ ਕੋਈ ਅਸੈਸਰੀ ਨਹੀਂ ਹੈਗੀ। ਇਹ ਵੀ ਨਾਲ ਆਪਣੀ ਪੱਤੀਆਂ, ਇਹਦੇ ਨਾਲ ਆਪਣੇ ਗੰਨੇ ਵਾਲੀਆਂ ਘੋੜੀਆਂ ਵੀ ਆ, ਜਿਹੜੀਆਂ ਸਾਈਡ ਪਰ ਹੁੰਦੀਆਂ, ਉਹ ਵੀ ਗੈਲ ਲੱਗੀਆਂ ਵੀਆਂ। ਸਾਰੀ ਅਸੈਸਰੀ ਟੋਟਲੀ ਜਿੰਨੀ ਹੈਗੀ ਆ, ਗੰਨੇ ਵਾਲੀਆਂ, ਘੁਮਾਉਣੇ ਵਾਲੇ, ਕੱਸਣੇ ਵਾਲੇ, ਸਾਰੇ A to Z। ਇਹ ਅਸੈਸਰੀ ਹੁੰਦੀ ਆਮ ਨਾਰਮਲ ਟਰਾਲੇ ਵਿੱਚ ਜੋ ਕੁਝ ਵੀ ਆਉਂਦਾ, ਉਹੀ ਅਸੈਸਰੀ ਇਹਦੇ ਨਾਲ। ਇਹੀ ਸੀ ਇਹਦੇ ਬਾਰੇ ਗੱਲਬਾਤ। ਹੋਰ ਕੋਈ ਜਾਣਕਾਰੀ ਚਾਹੀਦੀ ਹੋਈ ਤਾਂ ਸਾਨੂੰ ਮੈਸੇਜ ਜ਼ਰੂਰ ਕਰਿਓ, ਅਸੀਂ ਜਵਾਬ ਦੇਵਾਂਗੇ। ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।